ਕਾਰਨੀਵਲ ਅੱਜ ਲੱਗੀ ਹੈ ਜਿਹੜੀ।
ਹੈਰੀਟੇਜ ਇੰਡੀਅਨ ਕਾਰਨੀਵਲ ਵੱਲੋਂ ਬੜਾ ਸ਼ਾਨਦਾਰ ਮੇਲਾ ਜਿਹੜਾ ਦਾਣਾ ਮੰਡੀ ਵਿਖੇ ਕਰਾਇਆ ਜਾ ਰਿਹਾ, ਜਿੱਥੇ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਇਹਨਾਂ ਦੀ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਦਾ ਮੇਲਾ ਜਿਹੜਾ ਉਹ ਕਾਮਯਾਬ ਹੋਵੇ। ਇਹ ਜਿਹੜੇ ਮੇਲੇ ਨੇ ਸਾਡਾ ਅਮੀਰ ਸੱਭਿਆਚਾਰ ਦਾ ਇੱਕ ਅਤੁੱਟ ਅੰਗ ਨੇ। ਲੰਬੇ ਸਮਿਆਂ ਤੋਂ ਮੇਲਿਆਂ ਦੇ ਵਿੱਚ ਜਦੋਂ ਜੱਟ ਕਣਕਾਂ ਦੀ ਵਾਢੀ ਕਰਕੇ ਵਿਸਾਖੀ ਦੇ ਮੇਲਿਆਂ 'ਤੇ ਜਾਂਦਾ ਸੀ, ਹੋਰ ਦੀਵਾਲੀ ਦੇ, ਦੁਸਹਿਰਿਆਂ ਦੇ ਹੋਰ ਮੇਲੇ ਲੱਗਦੇ ਸੀ, ਉਹਨਾਂ ਦੀ ਤਰ੍ਹਾਂ ਇਹ ਵੀ ਇੱਕ ਮੇਲਾ ਜਿਹੜਾ ਇੱਥੇ ਦਾਣਾ ਮੰਡੀ ਵਿਖੇ ਲਾਉਣਾ, ਇਹ ਮੇਰੇ ਹਲਕੇ ਹੋਣ ਨਾਤੇ ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ, ਉੱਥੇ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਵੱਲੋਂ ਹਰੇਕ ਪ੍ਰਕਾਰ ਦਾ ਤੁਹਾਨੂੰ ਸਹਿਯੋਗ ਦਿੱਤਾ ਜਾਊਗਾ ਤਾਂ ਕਿ ਤੁਹਾਨੂੰ ਚੰਗਾ ਬਿਜ਼ਨਸ ਮਿਲੇ, ਤੁਹਾਨੂੰ ਦੇਖ ਕੇ ਹੋਰਾਂ ਲੋਕਾਂ ਨੂੰ ਇੰਸਪੀਰੇਸ਼ਨ ਵੀ ਹੋਵੇ ਤਾਂ ਕਿ ਲੋਕ ਮੇਰੇ ਹਲਕੇ ਦੇ ਇੱਥੇ ਆ ਕੇ ਇੰਜੋਇਮੈਂਟ ਕਰ ਸਕਣ।
ਐਮਐਲਏ ਸਾਹਿਬ ਐਮਐਲਏ ਸਾਹਿਬ
ਸਿੱਧੂ ਸਾਹਿਬ, ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਸਰਦੀਆਂ ਦੇ ਵਿੱਚ ਵੀ ਬਹੁਤ ਰਸ਼ ਹੈ।
ਦੇਖੋ, ਇਹ ਅਗਰ ਚੀਜ਼ ਅੱਛੀ ਹੋਏਗੀ, ਪ੍ਰੈਜੈਂਟੇਸ਼ਨ ਚੰਗੀ ਹੋਊਗੀ ਤਾਂ ਗਾਹਕ ਤਾਂ ਆਪਣੇ ਆਪ ਪੈ ਜਾਂਦਾ। ਪਿੱਛੇ ਵੀ ਇਹਨਾਂ ਨੇ ਮੇਰਾ ਹਰ ਮੇਲਾ ਲਾਇਆ ਸੀ, ਉਹਦੇ ਵੀ ਬਹੁਤ ਵੱਡਾ ਰਸ਼ ਪੈਂਦਾ ਰਿਹਾ ਤੇ ਹੁਣ ਵੀ ਇਹ ਗਿਆਰਾਂ ਫਰਵਰੀ ਤੱਕ ਚੱਲਣਾ। ਮੈਂ ਇਸ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਆਓ ਵੱਡੀ ਗਿਣਤੀ 'ਚ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਲੈ ਕੇ ਇਸ ਮੇਲੇ ਦੀ ਰੌਣਕ ਵਧਾਓ।
ਐਮਐਲਏ ਸਾਹਿਬ, ਬਾਹਰੋਂ ਵਿਦੇਸ਼ੀ ਤਰਜ਼ ਦਿਖਦੀ ਹੈ, ਅੰਦਰ ਆਈਏ ਤਾਂ ਪੰਜਾਬ ਦਾ ਸੱਭਿਆਚਾਰ ਸਾਹਮਣੇ ਆਉਂਦਾ।
ਦੇਖੋ, ਇੰਡੀਅਨ ਤੇ ਜਿਹੜਾ ਪੰਜਾਬੀ ਤੇ ਵੈਸਟਰਨ ਦਾ ਮਿਕਸ ਹੈ, ਇਹ ਕੋਈ ਗੱਲ ਨਹੀਂ। ਅਸੀਂ ਹਰੇਕ ਪ੍ਰਕਾਰ ਦੇ ਜਿਹੜਾ ਫੀਲਡ ਦੇ ਵਿੱਚ ਸਾਡਾ ਪੰਜਾਬ ਮੋਹਰੀ ਚਾਹੀਦਾ। ਇਹ ਨਹੀਂ ਵੀ ਅਸੀਂ ਇਕੱਲਾ ਪੰਜਾਬ ਦਰਸਾਉਣਾ, ਅਗਰ ਵੈਸਟਰਨ ਵੀ ਦਿਖਾਇਆ ਤਾਂ ਕੋਈ ਵੱਡੀ ਪ੍ਰੋਬਲਮ।
ਕਾਰਨੀਵਲ ਅੱਜ ਲੱਗੀ ਹੈ ਜਿਹੜੀ।
ਹੈਰੀਟੇਜ ਇੰਡੀਅਨ ਕਾਰਨੀਵਲ ਵੱਲੋਂ ਬੜਾ ਸ਼ਾਨਦਾਰ ਮੇਲਾ ਜਿਹੜਾ ਦਾਣਾ ਮੰਡੀ ਵਿਖੇ ਕਰਾਇਆ ਜਾ ਰਿਹਾ, ਜਿੱਥੇ ਇਹਨਾਂ ਦੀ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਦਾ ਮੇਲਾ ਜਿਹੜਾ ਉਹ ਕਾਮਯਾਬ ਹੋਵੇ। ਇਹ ਜਿਹੜੇ ਮੇਲੇ ਨੇ ਸਾਡਾ ਅਮੀਰ ਸੱਭਿਆਚਾਰ ਦਾ ਇੱਕ ਅਤੁੱਟ ਅੰਗ ਨੇ। ਲੰਬੇ ਸਮਿਆਂ ਤੋਂ ਮੇਲਿਆਂ ਦੇ ਵਿੱਚ ਜਦੋਂ ਜੱਟ ਕਣਕਾਂ ਦੀ ਵਾਢੀ ਕਰਕੇ ਵਿਸਾਖੀ ਦੇ ਮੇਲਿਆਂ 'ਤੇ ਜਾਂਦਾ ਸੀ, ਹੋਰ ਦੀਵਾਲੀ ਦੇ, ਦੁਸਹਿਰਿਆਂ ਦੇ ਹੋਰ ਮੇਲੇ ਲੱਗਦੇ ਸੀ, ਉਹਨਾਂ ਦੀ ਤਰ੍ਹਾਂ ਇਹ ਵੀ ਇੱਕ ਮੇਲਾ ਜਿਹੜਾ ਇੱਥੇ ਦਾਣਾ ਮੰਡੀ ਵਿਖੇ ਲਾਉਣਾ। ਇਹ ਮੇਰੇ ਹਲਕੇ ਹੋਣ ਨਾਤੇ ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ, ਉੱਥੇ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਵੱਲੋਂ ਹਰੇਕ ਪ੍ਰਕਾਰ ਦਾ ਤੁਹਾਨੂੰ ਸਹਿਯੋਗ ਦਿੱਤਾ ਜਾਊਗਾ ਤਾਂ ਕਿ ਤੁਹਾਨੂੰ ਚੰਗਾ ਬਿਜ਼ਨਸ ਮਿਲੇ, ਤੁਹਾਨੂੰ ਦੇਖ ਕੇ ਹੋਰਾਂ ਲੋਕਾਂ ਨੂੰ ਇੰਸਪੀਰੇਸ਼ਨ ਵੀ ਹੋਵੇ, ਤਾਂ ਕਿ ਲੋਕ ਮੇਰੇ ਹਲਕੇ ਦੇ ਇੱਥੇ ਆ ਕੇ ਇੰਜੋਇਮੈਂਟ ਕਰ ਸਕਣ।
ਐਮਐਲਏ ਸਾਹਿਬ ਐਮਐਲਏ ਸਾਹਿਬ
ਸਿੱਧੂ ਸਾਹਿਬ, ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਸਰਦੀਆਂ ਦੇ ਵਿੱਚ ਵੀ ਬਹੁਤ ਰਸ਼ ਹੈ।
ਦੇਖੋ, ਇਹ ਅਗਰ ਚੀਜ਼ ਅੱਛੀ ਹੋਏਗੀ, ਪ੍ਰੈਜੈਂਟੇਸ਼ਨ ਚੰਗੀ ਹੋਊਗੀ ਤਾਂ ਗਾਹਕ ਤਾਂ ਆਪਣੇ ਆਪ ਪੈ ਜਾਂਦਾ। ਪਿੱਛੇ ਵੀ ਇਹਨਾਂ ਨੇ ਮੇਰੇ ਹਰ ਮੇਲਾ ਲਾਇਆ ਸੀ, ਉਹਦੇ ਵੀ ਬਹੁਤ ਵੱਡਾ ਰਸ਼ ਪੈਂਦਾ ਰਿਹਾ ਤੇ ਹੁਣ ਵੀ ਇਹ ਗਿਆਰਾਂ ਫਰਵਰੀ ਤੱਕ ਚੱਲਣਾ। ਮੈਂ ਇਸ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਆਓ ਵੱਡੀ ਗਿਣਤੀ 'ਚ, ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਲੈ ਕੇ ਇਸ ਮੇਲੇ ਦੀ ਰੌਣਕ ਵਧਾਓ।
ਐਮਐਲਏ ਸਾਹਿਬ, ਬਾਹਰੋਂ ਵਿਦੇਸ਼ੀ ਤਰਜ਼ ਦਿਖਦੀ ਹੈ, ਅੰਦਰ ਆਈਏ ਤਾਂ ਪੰਜਾਬ ਦਾ ਸੱਭਿਆਚਾਰ ਸਾਹਮਣੇ ਆਉਂਦਾ।
ਦੇਖੋ, ਇੰਡੀਅਨ ਤੇ ਜਿਹੜਾ ਪੰਜਾਬੀ ਤੇ ਵੈਸਟਰਨ ਦਾ ਮਿਕਸ ਹੈ, ਇਹ ਕੋਈ ਗੱਲ ਨਹੀਂ। ਅਸੀਂ ਹਰੇਕ ਪ੍ਰਕਾਰ ਦੇ ਜਿਹੜਾ ਫੀਲਡ ਦੇ ਵਿੱਚ ਸਾਡਾ ਪੰਜਾਬ ਮੋਹਰੀ ਚਾਹੀਦਾ। ਇਹ ਨਹੀਂ ਵੀ ਅਸੀਂ ਇਕੱਲਾ ਪੰਜਾਬ ਦਰਸਾਉਣਾ, ਅਗਰ ਵੈਸਟਰਨ ਵੀ ਦਿਖਾਇਆ ਤਾਂ ਕੋਈ ਵੱਡੀ ਪ੍ਰੋਬਲਮ।